ਜਿਸਾਂ ਨਿਰਦੇਸ਼ ਦਿੱਤੇ ਜਿਹੜੇ ਮਾੜੇ ਅਨਸਰਾਂ ਖਿਲਾਫ ਨਿਰੰਤਰ ਤਰਨਤਾਰਨ ਪੁਲਿਸ ਵੱਲੋਂ ਮੁਹਿੰਮ ਚੱਲ ਰਹੀ ਹੈ ਉਹਦੇ ਵਿੱਚ ਸੀਆਈਏ ਦੀ ਸਾਡੀ ਟੀਮ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ ਅ ਅੱਜ ਪਿੰਡ ਸ਼ੇਰੋਂ ਦੇ ਨੇੜੇ ਇੱਕ ਨਾਕਾ ਬੰਦੀ ਕੀਤੀ ਗਈ ਸੀ ਜਿਦੇ ਵਿੱਚ ਜਿਸ ਦੌਰਾਨ ਚੈਕਿੰਗ ਦੇ ਟਾਈਮ ਤੇ ਸੱਤਨਸ਼ਹਿਰਾ ਗੈਂਗ ਦੇ ਜਿਹੜੇ ਤਿੰਨ ਮੁੱਖ ਆਪਰੇਟਿਵਸ ਨੇ ਉਹਨਾਂ ਨੂੰ ਫੜਿਆ ਗਿਆ ਅ ਇਹ ਜਿਹੜੇ ਤਿੰਨੋ ਆਪਰੇਟਿਵਸ ਨੇ ਇਹਨਾਂ ਤਿੰਨਾਂ ਦੀ ਕ੍ਰਿਮੀਨਲ ਹਿਸਟਰੀ ਹੈ ਤੇ ਇਹਨਾਂ ਇਹਨਾਂ ਦਾ ਨਾਮ ਹੈ ਇੱਕ ਤਾਂ ਹਰਪ੍ਰੀਤ ਸਿੰਘ ਹੈ ਆ ਇਹਦੇ ਤੇ ਪਹਿਲਾਂ ਤਿੰਨ ਪਰਚੇ ਦਰਜ ਨੇ ਇਹ ਸਰਹਾਲੀ ਥਾਣੇ ਦੇ ਵਿੱਚ ਦਾ ਪਿੰਡ ਪੈਂਦਾ ਇੱਕ ਮਿਕਪ੍ਰੀਤ ਹੈ ਇਹਦੇ ਤੇ ਪਹਿਲਾਂ ਇੱਕ ਐਫ ਆਈ ਆਰ ਦਰਜ ਹੈ ਤੇ ਇੱਕ ਅਨਮੋਲ ਸਿੰਘ ਹੈ ਆ ਇਹ ਵੀ ਸ਼ੇਰੋਂ ਦਾ ਰਹਿਣ ਵਾਲਾ ਜਿਹਦੇ ਤੇ ਪਹਿਲਾਂ ਇੱਕ ਪਰਚਾ ਦਰਜ ਹੈ ਤੇ ਇਹਨਾਂ ਤੋਂ ਜਿਹੜੇ ਤਿੰਨ ਵੈਪਨ ਮਿਲੇ ਨੇ ਉਹ ਹੈਗੇ ਨੇ ਦੋ ਪਿਸਤੌਲ 30 ਬੋਰ ਤੇ ਚਾਰ ਜਿੰਦਾਰਾਂ ਇੱਕ ਪਿਸਤਲ ਜਿਹੜੀ ਹੈ ਉਹ ਬੱਤੀਪੁਰ ਤੇ ਦੋ ਜਨਰਲ ਹੰਦੇ ਨਾਲੋਂ ਰਿਕਵਰ ਹੋਈ ਨਹੀਂ ਤੇ ਆ ਕੁਲ ਮਿਲਾ ਕੇ ਇਹਨਾਂ ਨੂੰ ਜਦੋਂ ਇਹਨਾਂ ਨਾਲ ਪੁੱਛਗਿੱਛ ਕੀਤੀ ਗਈ ਹੈ ਜਿਹੜੀ ਪ੍ਰੀਲੀਮਨਰੀ ਤੌਰ ਤੇ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਹੋਰ ਵੀ ਕਾਫੀ ਕੇਸਸ ਦੇ ਵਿੱਚ ਫਰੋਤੀ ਦੇ ਜਿਹੜੇ ਕੇਸਸ ਨੇ ਉਹ ਉਹਨਾਂ ਚ ਇਹਨਾਂ ਦੀ ਇਨਵੋਲਵਮੈਂਟ ਹੈ ਇਹਨਾਂ ਨੂੰ ਇਹਨਾਂ ਦਾ ਰਿਮਾਂਡ ਲੈ ਕੇ ਮਾਨਯੋਗ ਅਦਾਲਤ ਤੋਂ ਅ ਇਸ ਕੇਸ ਦੇ ਵਿੱਚ ਅੱਗੇ ਤਕਤੀਸ਼ ਕੀਤੀ ਜਾਏਗੀ ਤੇ ਸਾਨੂੰ ਉਮੀਦ ਹੈ ਕਿ ਇਸ ਕੇਸ ਚ ਵੀ ਅਸੀਂ ਅਗਰ ਰਿਕਵਰੀ ਕਰਾਂਗੇ ਬਟ ਹੁਣ ਕੋਈ ਨਾ ਫਰੋਤੀ ਮੰਗੀ ਸੀ ਤਾਜਾ ਕੋਈ ਫਰੋਤੀ ਨਹੀਂ ਜੀ ਇਹ ਜਿਹੜਾ ਮੈਟਰ ਆਫ ਇਨਵੈਸਟੀਗੇਸ਼ਨ ਹੈ ਸਾਡੇ ਕੋਲ ਦੋ ਤਿੰਨ ਇਹੋ ਜਿਹੇ ਇਨਪੁਟ ਹੈਗੇ ਨੇ ਫਰੋਤੀ ਆਲੇ ਤੇ ਸਾਹਿਬ ਜੀ ਗੱਲ ਹੈ ਨਾ ਦੀ ਕ੍ਰਿਮੀਨਲ ਹਿਸਟਰੀ ਹੈ ਵੈਪਨ ਇਹਨਾਂ ਕੋਲ ਰਿਕਵਰ ਹੋਇਆ ਹੈ ਪੂਰੀ ਗੱਲ ਦੀ ਢੁੰਗਾਈ ਦੇ ਵਿੱਚ ਜਿਹੜੀ ਸਾਡੀ ਟੀਮ ਹੈਗੀ ਹੈ ਕੇਸ ਨਾਲ ਜੁੜੇ ਕਿਸੇ ਗੈਂਗਸਟਰ ਨਾਲ ਇਹ ਸਾਰੇ ਗੈਂਗਸਟਰ ਕ੍ਰਾਈਮ ਨੇ ਜੀ ਬੋਡੀ ਕ੍ਰਾਈਮ ਹੈਗਾ 367 ਕੋਈ ਨਾਮ ਆ ਕਿਤੇ ਗੋਦਨਾਮ ਕਿਸ ਨਾਲ ਜੁੜੇ ਹੋਏ ਕੋਈ ਤੁਕੰਸ਼ਾ